ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮੇਰੇ ਤੋਂ ਪਹਿਲਾਂ ਡਾਕਟਰ ਕੱਕੜ ਸਾਹਿਬ ਹੋਣਾਂ ਨੇ ਬੜੇ ਵਿਸਤਾਰ ਨਾਲ ਤੁਹਾਨੂੰ ਦੱਸਿਆ ਅੱਜ ਦੇ ਇਹ ਜੋ ਆਪਾਂ ਵੱਡਾ ਕਾਰਜ ਬੱਲ ਪਰਿਵਾਰ ਵੱਲੋਂ ਕਰਨ ਵਾਸਤੇ ਆਏ ਹਾਂ। ਜਿਸ ਤਰ੍ਹਾਂ ਮੈਂ ਪਿਛਲੀ ਵੀਡੀਓ 'ਚ ਵੀ ਇਹ ਬੋਲਿਆ ਸੀ ਕਿ ਇਹ ਡਾਇਲਿਸਿਸ ਸੈਂਟਰ ਗੁਰੂ ਨਾਨਕ ਦੇਵ ਫਰੀ ਡਾਇਲਿਸਿਸ ਸੈਂਟਰ ਭੁਲੱਥ, ਡਿਸਟ੍ਰਿਕਟ ਕਪੂਰਥਲਾ, ਜਿੱਥੇ ਇਸ ਵਕਤ 10 ਮਸ਼ੀਨਾਂ ਚੱਲ ਰਹੀਆਂ ਨੇ। ਸਮੁੱਚੇ ਇਲਾਕੇ ਦੇ ਜੋ ਮਰੀਜ਼ ਹਨ, ਉਹ ਡਬਲ ਟ੍ਰਿਪਲ ਸ਼ਿਫਟਾਂ ਦੇ ਵਿੱਚ ਆ ਕੇ ਆਪਣਾ ਇੱਥੇ ਡਾਇਲਿਸਿਸ ਕਰਵਾ ਰਹੀਆਂ। ਜਦੋਂ ਇਹ ਅਸੀਂ ਡਾਇਲਿਸਿਸ ਕਰਵਾਉਣ ਵਾਸਤੇ ਜਲੰਧਰ ਜਾਂ ਲੁਧਿਆਣੇ ਜਾਂਦੇ ਸੀ, 15,000, 20,000 ਰੁਪਏ ਦਾ ਖਰਚਾ ਉਹ ਸਾਰੇ ਅਫੋਰਡ ਨਹੀਂ ਕਰ ਸਕਦੇ ਸਨ। ਸੋ ਇਹਨਾਂ ਮਸ਼ੀਨਾਂ ਦੇ ਵਿੱਚ ਪਿਛਲੀ ਵਾਰੀ ਵੀ ਜ਼ਿਕਰ ਕੀਤਾ ਸੀ ਕਿ ਇੰਡੋ ਅਮਰੀਕਨ ਵੈਲਫੇਅਰ ਸੇਵਾ ਸੁਸਾਇਟੀ ਜਿਹੜੀ ਹੈਗੀ, ਉਹਨਾਂ ਦੀਆਂ ਛੇ ਮਸ਼ੀਨਾਂ ਦਾ ਯੋਗਦਾਨ ਪਾਇਆ ਹੋਇਆ ਉਹਨਾਂ ਵੱਲੋਂ, ਬਾਕੀ ਸੰਗਤਾਂ ਵੱਲੋਂ ਸਹਿਯੋਗ ਹੈ। ਤੇ ਅੱਜ ਅਸੀਂ ਸਮੁੱਚੇ ਇਲਾਕੇ ਦੇ ਲੋਕ ਹਾਂ ਜਿਹੜੇ ਧੰਨਵਾਦੀ ਹਾਂ ਸਰਦਾਰ ਅਵਤਾਰ ਸਿੰਘ ਜੀ ਬੱਲ ਸਮੂਹ ਪਰਿਵਾਰ, ਜੋ ਉਹਨਾਂ ਦੇ ਬੇਟੇ ਦਿਲਾਵਰਜੀਤ ਸਿੰਘ ਜੀ ਬੱਲ, ਮੋਹਨਵੀਰ ਸਿੰਘ ਜੀ ਬੱਲ, ਪ੍ਰਿਤਪਾਲ ਸਿੰਘ ਬੱਲ ਅਤੇ ਸਤਿਕਾਰਯੋਗ ਭੈਣ ਜੀ ਸ਼ਰਨਜੀਤ ਕੌਰ ਜੀ ਬੱਲ। ਜਦੋਂ ਸੁਸਾਇਟੀ ਦੇ ਵੱਲੋਂ ਇਹ ਬੇਨਤੀ ਬੱਲ ਪਰਿਵਾਰ ਨੂੰ, ਮੋਹਨਵੀਰ ਸਿੰਘ ਬੱਲ ਹੋਰਾਂ ਨੂੰ ਕੀਤੀ ਕਿ ਇੱਕ ਮਸ਼ੀਨ ਦੀ ਹੋਰ ਜ਼ਰੂਰਤ ਹੈ, ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਾਇਆ। ਉਹਨਾਂ ਕੋਲ ਸਮਾਂ ਨਹੀਂ ਸੀ, ਵਿਦੇਸ਼ ਜਾਣਾ ਸੀ ਤੇ ਉਹ ਪੇਮੈਂਟ ਇੱਥੇ ਸਾਨੂੰ ਕਰ ਗਏ ਕਿ ਤੁਸੀਂ ਪਹੁੰਚਾ ਦਿਓ ਜੇ। ਸੋ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਕਿਉਂਕਿ ਇਹ ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਸਾਰਿਆਂ ਦੇ ਸਹਿਯੋਗ ਨਾਲ ਜੋ ਫਰੀ ਡਾਇਲਿਸਿਸ ਸੈਂਟਰ ਚੱਲ ਰਿਹਾ, ਵੱਡਾ ਉਪਰਾਲਾ। ਇਹਦੇ ਵਿੱਚ ਚੇਅਰਮੈਨ ਸਾਹਿਬ ਡਾਕਟਰ ਸੁਰਿੰਦਰ ਕੱਕੜ ਜੀ, ਸੁਰਿੰਦਰ ਸਿੰਘ ਜੀ ਲਾਲੀਆ ਸਾਹਿਬ, ਸਰਦਾਰ ਮੋਹਨ ਸਿੰਘ ਜੀ ਸਰਪੰਚ ਡਾਲਾ, ਸਰਦਾਰ ਅਵਤਾਰ ਸਿੰਘ ਜੀ ਰਾਏਪੁਰ ਪੀਰ ਬਖਸ਼ ਵੱਡਾ ਸਹਿਯੋਗ ਕਰ ਰਹੇ ਹਨ, ਮਾਸਟਰ ਕਮਲਜੀਤ ਸਿੰਘ ਜੀ ਮੰਨਣ ਸਾਹਿਬ। ਤੇ ਅੱਜ ਸਾਡੇ ਨਾਲ ਜੋ ਖੜੇ ਹਨ ਬਲਵਿੰਦਰ ਸਿੰਘ ਜੀ ਚੀਮਾ ਸਾਹਿਬ, ਅਲਪਾਈਨ ਇੰਟਰਨੈਸ਼ਨਲ ਸਕੂਲ ਭੁਲੱਥ, ਜੋ ਸਾਡੇ ਮੋਹਨਵੀਰ ਬੱਲ ਹੋਣਾਂ ਦੇ ਪਰਿਵਾਰ ਵੱਲੋਂ ਅਸੀਂ ਆਏ ਹਾਂ। ਮੇਰੇ ਨਾਲ ਹਨ ਨੰਬਰਦਾਰ ਸਾਹਿਬ ਰਣਜੀਤ ਸਿੰਘ ਜੀ ਰਿੰਪੀ, ਸਰਦਾਰ ਸੁਖਵੰਤ ਸਿੰਘ ਜੀ ਤੱਖਰ, ਸਾਬਕਾ ਵਾਈਸ ਪ੍ਰਧਾਨ ਨਗਰ ਪੰਚਾਇਤ ਭੁਲੱਥ, ਗੁਰਦੁਆਰਾ ਸੰਤਸਰ ਸਾਹਿਬ ਦੇ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਜੀ, ਕੈਸ਼ੀਅਰ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ। ਸੋ ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕਾਰਜ ਚੱਲਦੇ ਹਨ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਪਣਾ ਆਪਣਾ ਯੋਗਦਾਨ ਆਪਾਂ ਹਰ ਮਹੀਨੇ ਇਸੇ ਤਰ੍ਹਾਂ ਪਾਇਆ ਕਰੀਏ, ਤਾਂ ਕਿ ਇਹ ਐਸੇ ਆਰੰਭੇ ਹੋਏ ਕਾਰਜ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਨਿਰੰਤਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।